ਦੇਖੋ ਗਾਇਸ, ਕੱਲ੍ਹ ਅਸੀਂ DPC ਪਾਤੀ ਸੀਗੀ, ਇੱਧਰ ਵੀ ਤਿਆਰ ਆ DPC ਪਾ ਕੇ ਕੰਮ। ਤੇ ਅੱਜ ਚਨਾਈ ਲਾਵਾਂ, ਕੱਲ੍ਹ ਫਰਮੇ ਭਰਤੇ ਸੀਗੇ। ਫਰਮੇ ਦੇਖੋ ਸਫਾਈ ਕਿੰਨੀ ਘੈਂਟ ਆਈ ਹੈਗੀ। ਆ ਕਾਗਜ਼ ਲਾ ਕੇ ਦੇਖੋ ਗਾਇਸ, ਕਾਗਜ਼ ਜ਼ਰੂਰ ਲਾਇਆ ਕਰੋ ਜਦੋਂ ਵੀ ਮਿੱਟੀ ਪਾਉਣੀ ਹੈ ਨਿਉਂ ਭਰ ਕੇ। ਇਹਦੇ ਨਾਲ ਪਰਲੇ ਪਾਸੇ ਸਿੱਲ ਨਹੀਂ ਜਾਂਦੀ, ਇਹਦੇ ਨਾਲ ਵਧੀਆ ਮਜ਼ਬੂਤੀ ਵਾਲਾ ਕੰਮ ਹੋ ਜਾਂਦਾ ਵੀ ਪਰਲੇ ਪਾਸੇ। ਆਹ ਦੇਖੋ, ਹੁਣ ਇਹ ਕਾਗਜ਼ ਲਾ ਕੇ ਮਿੱਟੀ ਪਾਈ ਆ ਸਾਰੇ। ਕਾਗਜ਼ ਵੀ ਵਧੀਆ ਲਾਇਆ, ਇਟਲੀ ਦਾ ਕਾਗਜ਼ ਲਾਇਆ, ਇਹ ਮੋਟਾ ਕਾਗਜ਼ ਵਧੀਆ ਜਮਾ ਇੱਕ ਨੰਬਰ ਕੁਆਲਿਟੀ ਵਾਲਾ। ਉਹ ਦੇਖੋ ਮਿਸਤਰੀ ਚਣਾਈ ਲਾਈ ਜਾਂਦਾ ਹੁਣ। ਦੇਖੋ ਗਾਇਸ, ਕਾਗਜ਼ ਮੁੱਕ ਗਏ ਸਾਡੇ ਕੋਲ, ਬੱਬਲ ਸ਼ੀਟ ਪਈ ਸੀਗੀ ਜਿਹੜੀ ਆ ਚਾਦਰਾਂ ਤੇ ਲੱਗਦੀ ਹੈਗੀ, ਬੱਬਲ ਸ਼ੀਟ ਲਾਤੀ, ਇਹ ਵੀ ਵਧੀਆ ਹੈਗਾ। ਇਹਦਾ ਬਸ ਇੱਕ ਸੇਫਟੀ ਆ ਬਸ ਸਲਾਬ ਤੋਂ, ਵੀ ਸਲਾਬ ਨਾ ਚੜ੍ਹੇ ਪਰਾਂ ਵਾਲੀ ਸਾਈਡ। ਇਹ ਕੈਚਰ ਲਾ ਕੇ ਲਾਈਏ, ਦੇਖੋ ਉਹ ਲਾ ਰਿਹਾ ਕੈਚਰ, ਵਧੀਆ ਕੰਮ ਹੋ ਜਾਂਦਾ ਇਹਦੇ ਨਾਲ। ਦੇਖੋ ਗਾਇਸ, ਗਰਮੀ ਬਾਹਲੀ ਅੱਜ, ਬੁਰਾ ਹਾਲ ਆ ਗਰਮੀ ਨਾਲ। ਅੱਜ JCB ਵਾਲਾ ਕੰਮ ਕਰੀ ਜਾਂਦੇ ਜੀ ਅਸੀਂ ਸਾਰਾ ਕੰਮ। ਦੇਖੋ ਕਿੰਨੀ ਮਿੱਟੀ ਲਈ, ਕਿੱਡੇ ਕਿੱਡੇ ਟਿੱਬੇ ਸੀ, ਖਿਲਾਰਤੀ ਸਾਰੀ ਅਸੀਂ। ਉਹ ਦੇਖੋ ਗਰਮੀ ਨਾਲ ਬੁਰਾ ਹਾਲ ਹੈਗਾ। ਬਾਕੀ ਮਿਹਨਤ ਬਾਕੀ ਕਰਨੀ ਪੈਂਦੀ, ਤੁਹਾਨੂੰ ਪਤਾ ਪੈਸਾ ਕਮਾਉਣ ਲਈ ਸਭ ਕੁਝ ਕਰਨਾ ਪੈਂਦਾ ਹੈਗਾ ਜ਼ਿੰਦਗੀ 'ਚ। ਮਿਹਨਤ ਕਰਿਆ ਕਰੋ, ਇੱਕ ਨਾ ਇੱਕ ਦਿਨ ਤਾਂ ਸਫਲਤਾ ਮਿਲੂਗੀ। ਦੇਖੋ ਗਾਇਸ, ਗਰਮੀ ਬਹੁਤ ਹੈਗੀ, ਬੁਰਾ ਹਾਲ ਹੋਇਆ ਪਿਆ ਗਰਮੀ ਨਾਲ।
ਗਰਮੀ ਬਹੁਤ ਹੈ ਗਾਇਸ, ਬਹੁਤ ਗਰਮੀ ਆ। ਚਾਰ ਟਰਾਲੇ ਪਾ ਕੇ ਹਟਿਆ ਬਈ, ਸਾਟਰ ਨੇ ਉੱਤੇ ਯਾਰ। ਗਰਮੀ ਤਾਂ ਤੈਨੂੰ ਪਤਾ ਹੀ ਆ ਬਈ, ਖਤਮ ਕਰ ਦਿੰਦੀ ਆ ਬੰਦੇ ਨੂੰ। Okay guys.
Support ਕਰਿਆ ਕਰੋ ਬਾਈ ਜੀ ਸਾਰਿਆਂ ਨੂੰ।
ਹਾਂ ਵੀਰ ਜੀ, ਹੱਥ ਜੋੜ ਕੇ ਤੁਹਾਨੂੰ ਬੇਨਤੀ ਆ, ਗਰੀਬ ਬੰਦੇ ਦਾ ਮਾੜਾ ਸਹਾਰਾ ਲਵਾਇਆ ਕਰੋ ਜੀ। ਗਰਮੀ ਬਹੁਤ ਹੈ ਜੀ। Okay guys.